ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਨੁਸ਼ਹਿਰੇ ਪੰਨੂਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਨੇ ਸ਼ੁਰੂਆਤ ਕੀਤੀ ਹੈ, ਪਸ਼ੂ ਵਪਾਰ ਦਾ ਕੰਮ ਹੀ ਕਰਦਾ। ਪਸ਼ੂ ਤਕਰੀਬਨ ਥੋੜੇ ਕੁ ਸਮੇਂ ਤੋਂ ਵੀਰ ਲਿਆ ਕੇ ਸੇਲ ਕਰਦਾ ਪਿਆ। ਦੋ ਵੜਾਂ ਅੱਜ ਆਪਾਂ ਤੁਹਾਨੂੰ ਦਿਖਾਉਣੀਆਂ ਸੀ, ਠੀਕ ਹੈ ਜੀ। ਜੋੜੀ ਵਹਿੜਾਂ ਦੀ ਸੀ, ਫਿਲਹਾਲ ਜਿਹੜੀ ਇੱਕ ਵਹਿੜ ਵੀਰ ਨੇ ਸੇਲ ਕਰਤੀ ਹੈ ਤੇ ਇੱਕ ਹੁਣ ਮੌਜੂਦ ਆ ਸੇਲ ਦੇ ਲਈ। ਜਰਸੀ ਦੇ ਵਿੱਚ ਆ, ਤੋਕੜ ਗੱਬਣ ਨਾਗ ਆ। ਇਸ ਮਹੀਨੇ ਇਸ ਵਕਤ ਜੇਕਰ ਆਪਾਂ ਗੱਲ ਕਰੀਏ ਕਿੰਨੇ ਮਹੀਨਿਆਂ ਦੀ ਗੱਬਣ ਆ ਤੇ ਕਿੰਨਾ ਇਹਦੇ ਥੱਲੇ ਦੁੱਧ ਹਾਜ਼ਰ ਆ, ਉਹ ਗੱਲਬਾਤ ਆਪਾਂ ਕਰਦੇ ਆ ਵੀਰ ਦੇ ਨਾਲ, ਪ੍ਰੋਪਰ ਡਿਟੇਲ ਲੈ ਲੈਂਦੇ ਆ। ਸੋ ਸਰਹਾਲੀ ਤੋਂ ਜਦੋਂ ਆਪਾਂ ਦੋਸਤੋ ਹਰੀਕੇ ਪੱਤਨ ਤੋਂ ਸਰਹਾਲੀ ਤੇ ਸਰਹਾਲੀ ਤੋਂ ਅੱਗੇ ਤੁਸੀਂ ਨੁਸ਼ਹਿਰੇ ਪੰਨੂਆਂ ਖਾਸ ਵਿਜ਼ਿਟ ਕਰਨੀ ਆ, ਠੀਕ ਆ ਜੀ। ਤਾਂ ਮੇਨ ਸ਼ਹਿਰ ਦੇ ਵਿੱਚ ਹੀ ਵੀਰ ਹੋਣਾ ਦਾ ਘਰ ਆ ਤੇ ਬਾਕੀ ਪ੍ਰੋਪਰ ਗੱਲਬਾਤ ਕਰਦੇ ਆ ਆਪਾਂ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਭਰਾਵਾਂ ਨੂੰ।
ਹੋਰ ਭਾਜੀ ਠੀਕ ਠਾਕ?
ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਅੱਛਾ ਵੀਰੇ, ਇੱਕ ਆਪਣਾ ਨਾਮ ਕਰ ਦਿਓ ਸਾਂਝਾ।
ਨਾਮ ਆਪਣਾ ਰਣਜੀਤ ਸਿੰਘ, ਪਿੰਡ ਨੁਸ਼ਹਿਰਾ ਪੰਨੂਆਂ।
ਹਾਂਜੀ, ਠੀਕ ਆ। ਰਣਜੀਤ ਭਾਈ, ਨਾਲ ਪਸ਼ੂ ਵਪਾਰ ਦਾ ਕੰਮ ਹੀ ਕਰਦੇ ਜੇ?
ਹਾਂਜੀ ਚੌਲ। ਹਾਂਜੀ ਹਾਂਜੀ।
ਆਉਂਦਾ ਰਹਿੰਦਾ ਮਾਲ ਇਸੇ ਤਰ੍ਹਾਂ ਹੀ?
ਹਾਂਜੀ ਹਾਂਜੀ, ਆਉਂਦਾ ਰਹਿੰਦਾ ਮਾਲ, ਰੂਟੀਨ ਚ ਆਉਂਦਾ ਰਹਿੰਦਾ।
ਠੀਕ ਆ, ਠੀਕ ਆ। ਅੱਜ ਆਪਣੇ ਕੋਲ ਵੈਸੇ ਵਹਿੜਾਂ ਦੋ ਸੀ ਹਨਾ,
ਹਾਂਜੀ ਹਾਂਜੀ, ਇੱਕ ਸੇਲ ਹੋ ਗਈ ਸਰ।
ਇੱਕ ਸੇਲ ਹੋ ਗਈ ਆ। ਤੇ ਇਹ ਜਰਸੀ ਬਰੀਡ ਦੇ ਵਿੱਚ ਆਪਣੇ ਕੋਲ ਜਿਹੜੀ ਵਹਿੜ ਆ ਵੈਸੇ ਹੈ ਤੋਕੜ ਗੱਬਣ ਹਨਾ,
ਹਾਂਜੀ ਹਾਂਜੀ। ਹਾਂਜੀ ਹਾਂਜੀ, ਤਿੰਨਾਂ ਮਹੀਨਿਆਂ ਦੀ ਹੈ, ਚੈੱਕ ਪਾਸ।
ਤਿੰਨ ਮਹੀਨਿਆਂ ਦੀ ਚੈੱਕ ਪਾਸ ਆ, ਛੇ ਲੀਟਰ ਦੁੱਧ।
ਹਾਂਜੀ, ਛੇ ਲੀਟਰ ਦੁੱਧ ਹੈ ਜੀ। ਹਾਂਜੀ ਹਾਂਜੀ।
ਠੀਕ ਆ ਜੀ। ਬਾਕੀ ਚਵਾਈ ਚ ਵੀ
ਬਾਕੀ ਚਵਾਈ ਦੀ ਇੱਕ ਨੰਬਰ ਆ, ਠੰਡੀ ਸੀਲ ਆ, ਕੋਈ ਚੱਕਰ ਨਹੀਂ।
ਠੀਕ ਆ ਜੀ। ਲਓ ਵੀ ਇਧਰੋਂ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ।
ਹਾਂਜੀ ਹਾਂਜੀ।
ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਤੇ ਛੇ ਕਿਲੋ ਦੁੱਧ ਇਸ ਵਹਿੜ ਦੇ ਥੱਲੇ ਹਾਜ਼ਰ ਆ। ਅੱਛਾ ਰਣਜੀਤ ਵੀਰੇ, ਮੰਨ ਲਓ ਵੀ ਕੋਈ ਦੂਰੋਂ ਜਿਹੜੇ ਆ ਜਾਂਦਾ ਤੇ ਛੇ ਤੋਂ ਪਲੱਸ ਹੀ ਹੋਊਗਾ ਦੁੱਧ, ਘੱਟ ਤੇ ਨਹੀਂ ਨਿਕਲਦਾ?
ਹਾਂਜੀ ਹਾਂਜੀ, ਛੇ ਤੋਂ ਬਾਹਰ ਹੀ ਹੋਊਗਾ ਜੀ।
ਠੀਕ ਆ ਜੀ।
ਹਾਂਜੀ
ਲਓ ਜੀ, ਠੀਕ ਆ ਜੀ। ਦੁੱਧ ਦੋ ਸੌ ਛੇ ਤੋਂ ਪਲੱਸ ਹੀ ਹੋਊਗਾ, ਅੰਦਰ ਬਾਹਰ ਨਹੀਂ ਹੁੰਦਾ, ਠੀਕ ਆ ਜੀ। ਆਹ ਥਣ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਆਪਾਂ ਦਿਖਾ ਰਹੇ ਆ। ਥਣ ਵੈਸੇ ਵਧੀਆ, ਠੀਕ ਆ ਜੀ, ਸਾਈਜ਼ ਸੂਜ ਇੱਕੋ ਜਿਹਾ ਥਣਾਂ ਦੇ ਤੇ ਬਾਕੀ ਭੋਰ ਛੱਟੇ ਤੋਂ ਰਹਿੰਦੀ ਆ।
ਹਾਂਜੀ। ਚ- ਹਾਂਜੀ, ਬਹੁਤ ਇੱਕ ਨੰਬਰ ਚਵਾਈ ਆ ਜੀ, ਕੋਈ ਚੱਕਰ ਨਹੀਂ।
ਠੀਕ ਆ।
ਹਾਂਜੀ
ਤੇ ਬਾਕੀ ਇਹਦਾ ਰਣਜੀਤ ਵੀਰੇ ਮੁੱਲ ਕੀ ਰਹੂਗਾ ਅੱਜ, ਕੀ ਡਿਮਾਂਡ ਰਹੂਗੀ ਇਹਦੀ?
ਹਾਂਜੀ। ਇਹਦੀ ਚੌਂਤੀ ਹਜ਼ਾਰ ਰੁਪਏ ਜੀ।
ਚੌਂਤੀ ਹਜ਼ਾਰ।
ਹਾਂਜੀ ਹਾਂਜੀ।
ਮੌਕੇ ਤੇ ਹੋਊਗਾ ਮਾਨਤਾਨ, ਕੋਈ ਸੱਜਣ ਆਉਂਦਾ ਵੀਰ ਆਪਣਾ?
ਹਾਂਜੀ, ਕੋਈ ਮਾਨਤਾਨ ਕਰ ਦਾਂਗੇ।
ਠੀਕ ਆ।
ਹਾਂਜੀ
ਲਓ ਵੀ ਚੌਂਤੀ ਹਜ਼ਾਰ ਦੋਸਤੋ ਇਹਦਾ ਮੁੱਲ ਆ, ਡਿਮਾਂਡ ਆ ਚੌਂਤੀ ਹਜ਼ਾਰ ਤੇ ਵਿੱਚੋਂ ਮਾਨਤਾਨ ਮੌਕੇ ਤੇ ਹੋਊਗਾ। ਕੋਈ ਵੀ ਸੱਜਣ ਆਪਣਾ ਆਉਂਦਾ, ਠੀਕ ਆ ਜੀ, ਸੌਦਾ ਕਰੋ ਤੁਸੀਂ, ਗੱਲਬਾਤ ਕਰੋ, ਬਾਕੀ ਮਾਨਤਾਨ ਮੌਕੇ ਤੇ ਹੋਊਗਾ, ਠੀਕ ਆ। ਸੋ ਜਰਸੀ ਬਰੀਡ ਦੇ ਵਿੱਚ ਵਹਿੜ ਆ ਤੇ ਹਾਈਟ ਕੱਦ ਜਿੱਦਾਂ ਨਾਰਮਲ ਇੱਕ ਜਰਸੀ ਬਰੀਡ ਦੇ ਵਿੱਚ ਵਹਿੜਾਂ ਦੇਖਦੇ ਆ, ਠੀਕ ਆ ਜੀ, ਓਡੀ ਹਾਈਟ ਆ, ਪਲੀ ਪਲੀਤੀ ਆ ਕਰਮਾਂ ਵਾਲੀ, ਕੋਈ ਬਾਹਲੀ ਲਸੇਰੀ ਜਾਂ ਲੱਸੀ ਫਿੱਕੀ ਨਹੀਂ ਹੈਗੀ, ਠੀਕ ਆ ਜੀ। ਸੋ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਰਣਜੀਤ, ਆਪਾਂ ਹੀ ਚੈੱਕ ਕਰਾਈਏ ਬਾਈ ਜਾਂ ਅੱਗੋਂ ਆਪਾਂ ਲਿਆਂਦੀ ਹੈ ਚੈੱਕ ਪਾਸ ਤਸੱਲੀ ਤੇ?
ਹਾਂਜੀ, ਇੱਥੋਂ ਆਪਣੇ ਲਾਗੋਂ ਹੀ ਪਿੰਡੋਂ ਡਾਕਟਰ ਨੇ ਕੀਤੀ ਚੈੱਕ ਪਰ।
ਆਪਾਂ ਕਰਵਾਈ ਆਪ।
ਹਾਂਜੀ ਹਾਂਜੀ।
ਠੀਕ ਠੀਕ ਆ ਜੀ। ਬਾਕੀ ਟੀਕਾ ਟੂਕਾ ਠੰਡਾ ਲੱਗ ਲੁੱਗ ਗਿਆ ਹਨਾ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਲਿਆ ਰਣਜੀਤ ਵੀਰੇ ਮਾੜਾ ਖੋਲ ਕੇ ਤੋੜ ਕੇ ਦਿਖਾ ਦੇ। ਆ ਕਰੋ ਚੈੱਕ, ਠੀਕ ਆ ਜੀ। ਸੁਬਾਹ ਚਵਾਈ ਕਿੰਨੇ ਕੁ ਵਜੇ ਕਰਤੀ ਆ?
ਸੁਬਾਹ ਸਾਢੇ ਸੱਤ ਵੀਰੇ।
ਸਾਢੇ ਸੱਤ। ਹੁਣ ਬਾਰਾਂ ਕੁ ਵਜੇ ਦਾ ਟਾਈਮ ਆ।
ਹਾਂਜੀ।
ਲਓ ਜੀ, ਹੁਣ ਬਾਰਾਂ ਕੁ ਵਜੇ ਦਾ ਸਮਾਂ, ਠੀਕ ਆ।
ਬਾਕੀ ਠੰਡੀ ਸੀਲ ਆ, ਕੋਈ ਚੱਕਰ ਨਹੀਂ, ਜਿੱਦਾਂ ਮਤਲਬ ਬਿਨਾਂ ਵੰਗੇ ਤੋਂ।
ਹਾਂ, ਲੈ ਵੀ ਰਣਜੀਤ, ਇਹਨੂੰ ਮਾੜਾ ਤੋਰੀ।
ਹਾਂਜੀ
ਲਓ ਜੀ, ਠੀਕ ਆ ਜੀ। ਬਾਕੀ ਥਣ ਲੇਵੇ ਦੀ ਬੜੀ ਸਾਫ ਸੁਥਰੀ ਆ, ਠੀਕ ਆ। ਸੋ ਚਾਰੇ ਥਣ ਆ, ਕੋਈ ਭੂਰ ਨਹੀਂ, ਕੋਈ ਛਟਾ ਨਹੀਂਗਾ,
ਹਾਂਜੀ ਹਾਂਜੀ ਹਾਂਜੀ, ਉਹ ਥਾਂ ਥਾਂ ਲੇਵੇ ਦੀ ਗਰੰਟੀ ਆਪਣੀ, ਕੋਈ ਚੱਕਰ ਨਹੀਂ ਪੂਰ
ਠੀਕ ਆ ਜੀ। ਸੋ ਚੌਂਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਕੋਈ ਵੀ ਵੀਰ ਆਪਣਾ ਸੰਪਰਕ ਕਰਦਾ, ਜਿਹੜਾ ਮੇਰਾ ਭਰਾ ਆ ਕੇ ਕੋਈ ਘਰੇ ਰੱਖਣ ਦਾ ਚਾਹਵਾਨ ਆ, ਠੀਕ ਆ ਜੀ। ਤੇ ਜਰਸੀ ਵੈੜ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਲੱਭ ਰਹੇ ਜੇ, ਛੇ ਕਿਲੋ ਦੁੱਧ ਆ, ਚਾਹ ਵੀ ਕਰਮ ਵਾਲੀ ਚੰਗੀ ਵਧੀਆ ਬਣਾ ਦੂਗੀ, ਠੀਕ ਆ ਜੀ। ਘਰ ਦਾ ਕਬੀਲਦਾਰੀ ਦਾ ਕਿਸੇ ਭਰਾ ਦਾ ਸਰਕਲ ਤੋੜ ਦੂਗੀ ਚਾਹ ਪਾਣੀ ਦਾ।
ਹਾਂਜੀ ਹਾਂਜੀ
ਤੇ ਨਾਲ ਦੀ ਨਾਲ ਤਿੰਨ ਮਹੀਨੇ ਦੀ ਗੱਭਣ ਆ, ਸੰਨ ਵਿਚਾਲੇ ਸਾਰੇ ਭਰਾਵਾਂ ਨੂੰ ਪਤਾ ਹੀ ਆ, ਠੀਕ ਆ ਜੀ। ਕੋਈ ਛੇ ਕੁ ਮਹੀਨੇ ਹਜੇ ਅਜੇ ਪਏ ਆ ਸੂਣ ਦੇ। ਵੱਛੀ ਚੰਗੀ ਆ, ਠੀਕ ਆ ਜੀ। ਮੈਨੂੰ ਲੱਗਦਾ ਉਧਰੋਂ ਗਰਮੀ ਖਤਮ ਹੋਣੀ ਹੈ ਤੇ ਉਧਰੋਂ ਸਿਆਲ ਸ਼ੁਰੂਆਤ ਦੇ ਵਿੱਚ ਹੋਣਾ, ਤੇ ਪੂਰੀ ਕਰਮ ਵਾਲੀ ਤਿਆਰੀ ਦੇ ਵਿੱਚ ਆ ਗਈ ਤੇ ਪੈਸਿਆਂ ਦੀ ਫੇਰ ਅੱਗੇ ਹੈਗੀ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਵਧੀਆ ਹੈ। ਹਾਂਜੀ ਹਾਂਜੀ।
ਤੇ ਰਣਜੀਤ ਵੀਰੇ, ਇੱਕ ਨੰਬਰ ਆਪਦੇ ਕਰਦੇ ਸਾਂਝੇ।
ਨੰਬਰ ਆਪਣਾ ਛਿਹੱਤਰ ਨੌ ਬਾਹਠ ਬਵੰਜਾ ਜ਼ੀਰੋ ਚੁਰੰਜਾ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਲੈ ਵੀ ਇੱਕ ਰਣਜੀਤ ਭਾਈ ਹੱਥ ਉੱਤੇ ਲਾ ਕੇ ਵਿਖਾ ਦਿਓ ਜੇ ਹੈ ਉਤਰਾ ਸੀਲ ਸਲਾ ਕਰਾ ਪੂਰੀ।
ਹਾਂਜੀ ਹਾਂਜੀ, ਸਹੀ ਤਰ੍ਹਾਂ।
ਹਾਂ, ਆਹ ਦੇਖੋ ਜੀ, ਠੀਕ ਆ ਜੀ।
ਹਾਂਜੀ, ਕੋਈ ਚੱਕਰ
ਲਓ ਵੀ, ਠੀਕ ਆ ਜੀ। ਸੋ ਆਂਦੀ ਕੁਛ ਨਹੀਂ ਕਰਮ ਵਾਲੀ।
ਮਾਰ ਦਈਏ ਧਾਰਾਂ।
ਹਾਂ, ਮਾਰ ਦਿਓ ਦੋ ਦੋ ਧਾਰਾਂ। ਹਾਂਜੀ, ਚਾਰੇ ਥਣ ਜਿਹੜੇ ਆਪਾਂ ਤੁਹਾਨੂੰ ਵਿਖਾ ਦਿੰਨੇ ਆ ਵਰਾ ਵਰੂ ਦੇ,
ਲਓ ਜੀ, ਠੀਕ ਹੈ ਜੀ।
ਕੱਲੇ ਕੱਲੇ ਥਾਂ ਦੀ ਹਨਾ, ਆਪਾਂ ਸਮਾਜ ਨਹੀਂ ਹੈਗਾ ਗਾ।
ਹਾਂ, ਪਸਮਾ ਜੀ ਨਹੀਂ।
ਹਾਂਜੀ ਹਾਂਜੀ,
ਠੀਕ ਹੈ ਜੀ।
ਹਾਂ, ਮਗਰਲਾ ਥਣ ਮਾਰਿਓ ਜੀ ਹਨਾ, ਆਹ ਜਿਹੜਾ ਬਹਿਣੀ ਇਹਦਾ।
ਹਾਂ ਜੀ,
ਹਾਂਜੀ,
ਠੀਕ ਆ, ਪਸਮਾ ਜੀ ਨਾ।
ਠੀਕ ਹੈ,
ਹਾਂਜੀ, ਤੂੰ ਕੋਈ ਚਵਾਈ ਵਧੀਆ।
ਠੀਕ ਆ। ਮਤਲਬ ਕਿ ਕੋਈ ਧਾਰ ਦੀ ਵਾੜ ਘਰ ਨਹੀਂ ਹੈਗੀ।
ਨਹੀਂ ਨਹੀਂ, ਉਹਦੀ ਗਰੰਟੀ ਹੋਊਗੀ।
ਚਲੋ ਭਰਾਵਾ, ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹ ਵੈੜ ਆ, ਠੀਕ ਆ ਜੀ। ਬਾਕੀ ਤੁਹਾਡੇ ਨਾਲ ਪੂਰੀ ਡਿਟੇਲ ਆਪਾਂ ਸਾਂਝੀ ਕਰ ਦਿੱਤੀ ਆ। ਇੱਥੇ ਆਣ ਕੇ ਮੇਰਾ ਭਰਾ ਜਿੱਦਾਂ ਮਰਜ਼ੀ ਕੋਈ ਤਸੱਲੀ ਕਰ ਲਵੇ, ਠੀਕ ਆ ਜੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।